ਹੈਲੋ ਫਰੈਂਡ, ਅੱਜ ਮੈਂ ਤੁਹਾਡੇ ਲਈ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਲਈ ਤੁਸੀਂ ਨੇ ਦਸ ਦਸ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ ਆ ਔਰ ਦੋ ਕੁੰਡੇ ਆਪਾਂ ਨੇ ਵੱਧ ਰੱਖਣੇ ਆ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਬਹੁਤ ਹੀ ਸੌਖਾ ਡਿਜ਼ਾਈਨ ਆ। ਜਿਸ ਤਰ੍ਹਾਂ ਇੱਥੋਂ ਪਹਿਲੀ ਸਿਲਾਈ ਪਾਈ, ਉਸੇ ਤਰ੍ਹਾਂ ਆਪਾਂ ਉੱਪਰੋਂ ਪਹਿਲੀ ਸਿਲਾਈ ਤੋਂ ਹੀ ਸਟਾਰਟ ਕਰਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਪੰਜ ਕੁੰਡੇ ਆਪਾਂ ਨੇ ਸਿੱਧੇ ਬਣਾਉਣੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਐਕਸਟਰਾ ਕੁੰਡਾ ਛੱਡ ਕੇ। ਤਿੰਨ ਹੋ ਗਏ, ਚਾਰ, ਪੰਜ, ਠੀਕ ਹੈ ਜੀ। ਉਸ ਤੋਂ ਬਾਅਦ ਪੰਜ ਕੁੰਡਿਆਂ ਤੇ ਆਪਾਂ ਨੇ ਡਬਲ ਬਲ ਮਾਰਨਾ, ਧਾਗਾ ਆਪਣੇ ਵੱਲ ਕਰਨਾ, ਇਸ ਤਰ੍ਹਾਂ ਇਹਨਾਂ ਨੂੰ ਪੁੱਠੇ ਬਣਾਉਣਾ। ਪੰਜ ਕੁੰਡੇ ਪੁੱਠੇ ਬਣਾਉਣਾ ਔਰ ਬਲ ਮਾਰ ਕੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਪੰਜ ਕੁੰਡਿਆਂ ਨੂੰ ਪੁੱਠੇ ਬਣਾਉਣਾ ਡਬਲ ਬਲ ਮਾਰ ਕੇ। ਪੰਜ ਕੁੰਡਿਆਂ ਨੂੰ ਪੁੱਠੇ ਬਣਾਉਣਾ ਆਪਾਂ ਨੇ ਡਬਲ ਬਲ ਮਾਰ ਕੇ, ਠੀਕ ਹੈ ਜੀ। ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਧਾਗਾ ਆਪਣੇ ਵੱਲ, ਪੰਜ ਕੁੰਡਿਆਂ ਨੂੰ ਪੁੱਠੇ ਬਣਾਵਾਂਗੇ ਬਲ ਮਾਰ ਕੇ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਨੇ ਕੰਪਲੀਟ ਕਰ ਲਈ ਆ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਜਿੰਨਾ ਕੁੰਡਿਆਂ ਨੂੰ ਆਪਾਂ ਨੇ ਬਲ ਪਾਇਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਲ ਉਤਾਰ ਕੇ ਸਲਿੱਪ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਪੰਜ ਕੁੰਡੇ ਆਪਾਂ ਜਿਹੜੇ ਉਧਰ ਸਿੱਧੇ ਬਣਾਏ ਆ, ਇੱਧਰ ਪੁੱਠੇ ਬਣਾਵਾਂਗੇ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਫਿਰ ਆਪਾਂ ਪੰਜ ਕੁੰਡੇ ਤੇ ਜਿਹੜੇ ਤੇ ਵਲ ਚਾੜਿਆ ਹੋਇਆ, ਉਹਨਾਂ ਨੂੰ ਵਲ ਉਤਾਰ ਕੇ ਸਲਿੱਪ ਕਰਾਂਗੇ ਪੰਜ ਕੁੰਡਿਆਂ ਨੂੰ। ਫਿਰ ਆਪਾਂ ਪੰਜ ਕੁੰਡੇ ਜਿਹੜੇ ਉੱਧਰ ਸਿੱਧੇ ਬਣਾਏ ਆ, ਇੱਧਰ ਪੁੱਠੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ। ਲਾਸਟ ਵਾਲੇ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਧਾਗਾ ਪਿੱਛੇ। ਪੰਜ ਕੁੰਡੇ ਜਿਹੜੇ ਸਿੱਧੇ ਬਣਾਏ ਆ, ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਫਿਰ ਆਪਾਂ ਇਹਨਾਂ ਪੰਜਾਂ ਕੁੰਡਿਆਂ ਨੂੰ, ਦੋ, ਤਿੰਨ, ਚਾਰ, ਪੰਜ, ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਇਸ ਤਰ੍ਹਾਂ ਬੈਕ ਸਾਈਡ ਤੋਂ ਲਵਾਂਗੇ, ਇੱਕ ਵਾਰ ਬਣਾਵਾਂਗੇ। ਇਹਨਾਂ ਪੰਜਾਂ ਤੋਂ ਆਪਾਂ ਨੇ ਪੰਜ ਕੁੰਡੇ ਬਣਾਉਣੇ ਆ। ਇਸ ਤਰ੍ਹਾਂ ਇੱਕ ਵਾਰ ਵਲ ਮਾਰਾਂਗੇ, ਇਹਨੂੰ ਬਣਾ ਲਾਂਗੇ, ਤਿੰਨ ਕੁੰਡੇ ਬਣ ਗਏ। ਇੱਕ ਵਾਰ ਫੇਰ ਵਲ ਮਾਰਾਂਗੇ ਤੇ ਇੱਕ ਵਾਰ ਫੇਰ ਇਹਨੂੰ ਬਣਾਵਾਂਗੇ। ਹੁਣ ਇਹ ਪੰਜ ਤੋਂ ਆਪਣੇ ਪੰਜ ਕੁੰਡੇ ਬਣ ਗਏ, ਇਹਨਾਂ ਨੂੰ ਉਤਾਰ ਦਾਂਗੇ। ਫਿਰ ਆ ਪੰਜ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਾਂਗੇ ਜਿਹੜੇ ਸਿੱਧੇ ਬਣਾਏ ਹੋਏ ਆ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਉਹੀ ਆਪਾਂ ਜਿਹੜੇ ਕੁੰਡਿਆਂ ਤੋਂ ਆਪਾਂ ਵਲ ਉਤਾਰਿਆ ਹੋਇਆ, ਉਹਨਾਂ ਨੂੰ ਬੈਕ ਸਾਈਡ ਤੋਂ ਬੁਣਾਂਗੇ। ਫਿਰ ਇਹਨਾਂ ਦੇ ਆਪਾਂ ਉਵੇਂ ਪੰਜ ਕੁੰਡੇ ਬਣਾਉਣੇ ਆ। ਇੱਕ ਵਾਰ ਬਣਾਇਆ, ਸਿਲਾਈ ਤੇ ਵਲ ਪਾਇਆ, ਇੱਕ ਵਾਰ ਫੇਰ ਬਣਾਇਆ, ਦੂਜੀ ਵਾਰ ਫੇਰ ਵਲ ਪਾਇਆ, ਇੱਕ ਨੂੰ ਫੇਰ ਬਣਾ ਲਿਆ। ਪੰਜ ਤੋਂ ਆਪਾਂ ਨੇ ਪੰਜ ਕੁੰਡੇ ਬਣਾ ਲਏ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬੁਣ ਲਓ। ਇੱਕ ਇਸ ਤਰ੍ਹਾਂ ਦਾ ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੁੰਦਾ ਜਾਂਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਹੁਣ ਆ ਗਏ ਬੈਕ ਸਾਈਡ ਤੇ। ਡਿਜ਼ਾਈਨ ਦੀ ਚੌਥੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰੋ, ਪੂਰੀ ਦੀ ਪੂਰੀ ਸਿਲਾਈ ਇਹ ਆਪਣੀ ਪੁੱਠੀ ਪਊਗੀ। ਚੌਥੀ ਸਿਲਾਈ ਆਪਾਂ ਪੂਰੀ ਦੀ ਪੂਰੀ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਾਂਗੇ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਬਹੁਤ ਹੀ ਬਣਾਉਣ ਦੇ ਵਿੱਚ ਸੌਖਾ ਗਾ, ਹਰ ਕੋਈ ਆਸਾਨੀ ਦੇ ਨਾਲ ਇਸ ਨੂੰ ਬਣਾ ਸਕਦਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਇੱਕ ਵਾਰ ਆਪਾਂ ਹੋਰ ਰਿਪੀਟ ਕਰਦੇ ਹਾਂ ਇਸ ਤਰ੍ਹਾਂ। ਹੁਣ ਆਪਣਾ ਡਿਜ਼ਾਈਨ ਆ ਜਿਹੜਾ ਚੇਂਜ ਹੋਊਗਾ। ਇੱਥੇ ਪਹਿਲਾਂ ਆਪਾਂ ਪੰਜ ਕੁੰਡੇ ਸਿੱਧੇ ਬਣਾਏ ਸੀ, ਆਹ ਵਾਲਾ ਡਿਜ਼ਾਈਨ ਆਪਾਂ ਉੱਥੇ ਬਣਾਵਾਂਗੇ। ਜਿੱਥੇ ਪਹਿਲਾਂ ਡਿਜ਼ਾਈਨ ਬਣਾਇਆ ਸੀ ਉੱਥੇ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਨੇ ਇੱਥੇ ਕੀ ਕਰਨਾ, ਧਾਗਾ ਆਪਣੇ ਵੱਲ ਕਰਨਾ, ਪੰਜ ਕੁੰਡਿਆਂ ਤੇ ਵਲ ਪਾਉਣਾ, ਦੋ, ਤਿੰਨ, ਚਾਰ, ਪੰਜ। ਠੀਕ ਹੈ, ਧਾਗਾ ਪਿੱਛੇ ਤੇ ਆਹ ਡਿਜ਼ਾਈਨ ਵਾਲੇ ਪੰਜ ਕੁੰਡੇ ਆਪਾਂ ਹੁਣ ਸਿੱਧੇ ਬਣਾ ਦਾਂਗੇ। ਹੁਣ ਆਪਣਾ ਡਿਜ਼ਾਈਨ ਜਿਹੜਾ ਇੱਥੇ ਬਣੂਗਾ। ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵੱਲ ਕਰਾਂਗੇ, ਪੰਜ ਕੁੰਡਿਆਂ ਤੇ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾਓ। ਹੁਣ ਬੈਕ ਸਾਈਡ ਤੇ ਆ ਗਏ, ਡਿਜ਼ਾਈਨ ਦੀ ਦੂਜੀ ਸਿਲਾਈ ਆ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਜਿਹੜੇ ਕੁੰਡੇ ਆਪਾਂ ਸਿੱਧੇ ਬਣਾਏ ਆ ਉਹਨਾਂ ਨੂੰ ਆਪਾਂ ਇੱਧਰ ਪੁੱਠੇ ਬਣਾਵਾਂਗੇ, ਔਰ ਜਿੰਨਾ ਕੁੰਡਿਆਂ ਤੇ ਆਪਾਂ ਨੇ ਵਲ ਪਾਇਆ ਉਹਨਾਂ ਦਾ ਵਲ ਉਤਾਰ ਕੇ ਸਲਿੱਪ ਕਰਾਂਗੇ। ਠੀਕ ਹੈ ਜੀ। ਹੁਣ ਪੰਜ ਕੁੰਡਿਆਂ ਦਾ ਆਪਾਂ ਵਲ ਉਤਾਰ ਕੇ ਇਹਨਾਂ ਨੂੰ ਸਲਿੱਪ ਕਰ ਲਾਂਗੇ। ਲਾਸਟ ਵਾਲੇ ਕੁੰਡੇ ਨੂੰ ਆਪਾਂ ਹੁਣ ਇੱਥੇ ਪੁੱਠਾ ਹੀ ਬਣਾ ਦਾਂਗੇ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਜੀ ਸਿਲਾਈ ਤੇ ਆ।
ਪਹਿਲਾ ਕੁੰਡਾ ਉਤਾਰਿਆ, ਧਾਗਾ ਪਿੱਛੇ ਹੀ ਰਹੂਗਾ। ਇਹਨਾਂ ਪੰਜ ਕੁੰਡਿਆਂ ਤੋਂ ਆਪਾਂ ਹੁਣ ਪੰਜ ਕੁੰਡੇ ਹੀ ਬਣਾਵਾਂਗੇ। ਬੈਕ ਸਾਈਡ ਤੋਂ ਇਹਨਾਂ ਨੂੰ ਬੁਣਾਂਗੇ, ਤਾਂ ਸਿਲਾਈ ਤੇ ਬਲ ਪਾਵਾਂਗੇ, ਇਹਨੂੰ ਦੁਬਾਰਾ ਫੇਰ ਬੁਣਾਂਗੇ। ਇਸ ਤਰ੍ਹਾਂ ਤਿੰਨ ਬਣ ਗਏ। ਇੱਕ ਵਾਰ ਆਪਾਂ ਹੋਰ ਸਿਲਾਈ ਤੇ ਬਲ ਪਾਵਾਂਗੇ ਔਰ ਇਹਨੂੰ ਬਣਾ ਲਾਂਗੇ। ਪੰਜ ਤੋਂ ਆਪਣੇ ਪੰਜ ਕੁੰਡੇ ਬਣ ਗਏ। ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਚਾਰ ਸਲਾਈਆਂ ਦਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਸੌਖਾ ਤੇ ਸੋਹਣਾ ਡਿਜ਼ਾਈਨ ਆ। ਹੁਣ ਆਪਾਂ ਇਹ ਬਲ ਵਾਲੇ ਪੰਜ ਕੁੰਡਿਆਂ ਤੋਂ ਪੰਜ ਹੀ ਕੁੰਡੇ ਬਣਾਵਾਂਗੇ ਔਰ ਇਹਨਾਂ ਨੂੰ ਇਕੱਠੇ ਬਣਾਵਾਂਗੇ। ਦੋ, ਪੰਜ ਕੁੰਡੇ ਸਿੱਧੇ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾਓ। ਦੇਖੋ, ਡਿਜ਼ਾਈਨ ਆਪਣਾ ਬਣ ਗਿਆ। ਡਿਜ਼ਾਈਨ ਦੀ ਹੁਣ ਚੌਥੀ ਸਿਲਾਈ ਬੈਕ ਸਾਈਡ ਤੋਂ ਸਾਰੀ ਦੀ ਸਾਰੀ ਆਪਾਂ ਨੇ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਨੀ ਹੈ। ਠੀਕ ਹੈ, ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਆਪਣਾ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਗਿਆ। ਹੁਣ ਜਦੋਂ ਇਹੀ ਚਾਰ ਚਾਰ ਸਲਾਈਆਂ ਤੁਸੀਂ ਰਿਪੀਟ ਕਰਦੇ ਜਾਓਗੇ ਤਾਂ ਆਪਣਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। ਧੰਨਵਾਦ।